आवे, सुख संपत्ति घर आवे, कष्ट मिटे तन का। हरि ओम जय जगदीश हरे। मात पिता तुम मेरे, शरण परूं मैं किसकी, स्वामी शरण परूं मैं किसकी। तुम बिन और न दूजा, तेरे बिन और न दूजा, आस करूं मैं जिसकी। हरि ओम जय जगदीश हरे। तुम पूरन परमात्मा, तुम अंतर्यामी, स्वामी तुम अंतर्यामी। पार ब्रह्म परमेश्वर, पार ब्रह्म परमेश्वर, तुम सबके स्वामी। हरि ओम जय जगदीश हरे। तुम करुणा के सागर, तुम पालन करता, स्वामी तुम रक्षा करता। मैं सेवक तुम स्वामी, मैं मूरख कल खामी, कृपा करो हरता। हरि ओम जय जगदीश हरे। तुम हो एक अगोचर, सबके प्राणपति, स्वामी सबके प्राणपति। किस विध मिलूं दयालु, किस विध मिलूं कृपालु, तुमको मैं तुम की। हरि ओम जय जगदीश हरे। दीन बंधु दुख हरता, ठाकर तुम मेरे, स्वामी ठाकर तुम मेरे। अपने हाथ उठाओ, दया करो चरनी लगाओ, द्वार पड़ा तेरे। हरि ओम जय जगदीश हरे। विषय विकार मिटावो, पाप हरो देवा, स्वामी कष्ट हरो देवा। श्रद्धा भक्ति बढ़ावो, श्रद्धा प्रेम बढ़ावो, श्री संतन की सेवा। हरि ओम जय जगदीश हरे। श्याम सुंदर जी की आरती जो कोई नर गावे, स्वामी प्रेम सहित गावे। कहत शिवानंद स्वामी, कहत हरो हर स्वामी, मन वांछित फल पावे। हरि ओम जय जगदीश हरे। जय जगदीश हरे। स्वामी जय दीनानाथ हरे। भगवान जय जय सिया राम हरे। भगत जनों के संकट, दास जनों के संकट,
बंसरी वाला दूर करे। हरि ओम जय जगदीश हरे।
बोल सियावर
रामचंद्र महाराज की जय।
राज कृष्ण
महाराज की जय।
उमापति
महादेव की जय। महावीर की जय। बोलो सब संतन की जय, सब भक्तां की जय। श्री सतगुरु महाराज तुम्हारी सदा ही जय होवे। अपने अपने गुरु महाराज की सदा ही जय होवे।
ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਪਿਆਰੀ ਸਾਧ ਸੰਗਤ, ਘਰ ਵਾਲਿਆਂ ਦੇ ਉਦਮ ਸਦਕਾ, ਤੁਹਾਡੇ ਸਭਨਾਂ ਦੇ ਸਹਿਯੋਗ ਦੇ ਨਾਲ ਹਰੀ ਜਸ ਹਰੀ ਕੀਰਤਨ ਦੀ ਸਮਾਪਤੀ ਹੈ। ਪਰਮਪਿਤਾ ਪਰਮਾਤਮਾ ਦੇ ਚਰਨਾਂ 'ਚ ਬੇਨਤੀ ਮੇਰੇ ਵੱਲੋਂ ਵੀ, ਤੁਹਾਡੇ ਸਾਰਿਆਂ ਵੱਲੋਂ ਵੀ, ਕਿ ਮਹਾਰਾਜ ਇਸ ਵਿਛੜੀ ਆਤਮਾ ਨੂੰ ਆਪਣੇ ਚਰਨਾਂ 'ਚ ਸਦੀਵੀ ਨਿਵਾਸ ਠਿਕਾਣਾ ਬਖਸ਼ਣਾ ਹੈ ਔਰ ਸਾਰੇ ਪਰਿਵਾਰ ਨੂੰ ਵੀ ਭਾਣਾ ਮੰਨਣ ਦਾ ਬਲ ਬਖਸ਼ਣਾ ਹੈ।
ਗੁਰੂ ਪਿਆਰਿਓ, ਇੱਥੇ ਹੁਣ ਸਮਾਪਤੀ ਹੈ। ਪਰਮਪਿਤਾ ਪਰਮਾਤਮਾ ਪੜ੍ਹੀ ਸੁਣੀ ਬਾਣੀ ਤੁਹਾਡੇ ਸਭਨਾਂ ਦੇ ਹਿਰਦੇ 'ਚ ਵਸਾਵੇ ਤੇ ਮਹਾਰਾਜ ਸਾਨੂੰ ਨਾਮ ਦਾਨ, ਭਰੋਸਾ ਦਾਨ, ਰਹਿਮਤ ਨਾਲ ਬਖਸ਼ੇ ਸੱਚਾ ਪਾਤਸ਼ਾਹ। ਸਭ ਸੰਗਤਾਂ ਨੂੰ ਮਹਾਰਾਜ ਚੜ੍ਹਦੀ ਕਲਾ ਬਖਸ਼ੇ, ਚਰਨ ਦਾ ਪਿਆਰ ਬਖਸ਼ੇ। ਗੁਰੂ ਪਿਆਰਿਓ, ਘਰ ਵਾਲਿਆਂ ਪ੍ਰੇਮੀਆਂ ਨੂੰ ਭਾਈ ਇਹੀ ਬੇਨਤੀ ਹੈ, ਇਹ ਸਮਝਾਉਣਾ ਤਾਂ ਕੀ ਹੈਗਾ, ਤੇ ਮਾਲਕ ਆਪੇ ਸਮਝਾ ਦਿੰਦੇ ਨੇ। ਸੋ ਭਾਈ ਜੋ ਜੀਵ ਚਲੇ ਗਿਆ ਹੈ ਪਿਆਰਿਓ, ਉਹਦਾ ਵਾਪਸ ਆਉਣਾ ਨਹੀਂ ਹੈ, ਨਾ ਉਹਨੂੰ ਖਬਰਸਾਰ ਕਰਨੀ ਕਿਸੇ ਦੀ। ਚਲੋ ਜੇ ਸੁਪਨੇ 'ਚ ਆ ਵੀ ਗਿਆ ਤਾਂ ਕੀ ਕਰੇਗਾ, ਨਾ ਕੋਈ ਸਵਾਰਨਾ ਹੈ। ਇਸ ਕਰਕੇ ਉਹਦੀ ਯਾਦ ਜਿਹੜੀ ਉਹ ਛੱਡ ਦੇਣੀ ਹੈ, ਮਤਲਬ ਹੈ ਉਹਨੇ ਮਤਲਬ ਇਹ ਭਾਣਾ ਮੰਨਣਾ ਪੈਣਾ ਹੀ ਹੈਗਾ, ਐਵੇਂ ਹਰ ਵੇਲੇ ਰੋਣਾ ਨਹੀਂ ਹੈਗਾ। ਉਹ ਜਿਹੜੇ ਅਸੀਂ ਜੀਵ ਰਹਿੰਦੇ ਇਹਨਾਂ ਨਾਲ ਸਾਰੇ ਕਾਰਜ ਕਰਨੇ ਹੈਗੇ, ਮਤਲਬ ਕੰਮ ਕਾਰ ਕਰਨੇ ਪੈਣੇ, ਉਹਦਾ ਕੰਮ ਮੁੱਕ ਗਿਆ ਤਾਂ ਤੁਹਾਡਾ ਤਾਂ ਮਤਲਬ ਪੈਂਡਿੰਗ ਹੈ। ਇਸ ਕਰਕੇ ਆਪਣਾ ਮਤਲਬ ਇਹ ਭਾਣਾ ਮੰਨ ਕੇ ਪਰਮੇਸ਼ਰ ਨੂੰ ਯਾਦ ਕਰਕੇ ਇੰਨੀ ਗੱਲਾਂ ਸੁਣੀਆਂ ਮਨ 'ਚ ਵਸਾ ਲੈਣੀਆਂ ਹੈਗੀਆਂ। ਇਹੀ ਦੁਆ ਕਰੋ ਜਦੋਂ ਵੀ ਕਰਨੀ ਹੋਵੇ ਕਿ ਮਹਾਰਾਜ ਇਹਨੂੰ ਆਪਣੇ ਇੱਕ ਚੰਗੇ ਟਿਕਾਣੇ 'ਚ ਭੇਜ ਦੇਣਾ, ਆਪਣੇ ਚਰਨਾਂ 'ਚ ਸਦੀਵੀ ਨਿਵਾਸ ਬਖਸ਼ ਦੇਈਂ। ਅਸੀਂ ਤਾਂ ਆਪਣਾ ਔਖੇ ਸੌਖੇ ਸਾਰੀ ਜਾਵਾਂਗੇ, ਪਰ ਇਹ ਆਤਮਾ ਜਿਹੜੀ ਹੈ ਨਾ, ਇਹਦੇ ਚਰਨਾਂ ਵਿੱਚ ਉਹਨੂੰ ਟਿਕਾਣਾ ਮਿਲ ਜਾਵੇ। ਇਹੀ ਸਾਡੇ ਮਤਲਬ ਪਿਆਰ ਹੈ ਉਹਦੇ ਪ੍ਰਤੀ ਹੈ ਕਿ ਰੋਈ ਜਾਵਾਂਗੇ, ਰੋਈ ਜਾਵਾਂਗੇ, ਇਹ ਖਿੱਚਾਂ ਪੈਂਦੀਆਂ ਰਹਿੰਦੀਆਂ ਨੇ ਜੀਵਾਤਮਾ ਨੂੰ, ਸੋ ਰੋਣਾ ਨਹੀਂ ਹੈਗਾ ਪਿਆਰਿਓ। ਤੇ ਬਾਕੀ ਵੀ ਬੱਚੇ ਤੁਹਾਡੇ ਲਾਇਕ ਨੇ, ਇਹ ਵੀ ਗੱਲ ਨਹੀਂ ਹੈ, ਤਾਂ ਮਤਲਬ ਸਾਡਾ ਤਾਂ ਕਹਿਣਾ ਹੀ ਹੈ ਬੱਚਿਆਂ ਨੂੰ ਵੀ ਭਾਈ ਆਪਣਾ ਮਤਲਬ ਪਿਆਰ ਦੇ ਨਾਲ ਸੰਤੋਖ ਦੇ ਨਾਲ ਰਹਿਣਾ ਹੈਗਾ, ਆਪਣੇ ਮਾਂ ਦਾ ਕਹਿਣਾ ਹੈ ਤੇ ਆਪਣਾ ਮਤਲਬ ਬਜ਼ੁਰਗ ਭਗਤਾਂ ਦੇ ਕਹਿਣਾ ਮੰਨਣਾ ਹੈਗਾ ਤੇ ਪਰਮੇਸ਼ਰ ਨੂੰ ਯਾਦ ਰੱਖਣਾ ਬਸ ਇੰਨਾ ਹੈ। ਇਹਨਾਂ ਸਿਆਣਿਆਂ ਦੀ ਆਪਣੀ ਇਹ ਸੇਵਾ ਜਿੰਨੀ ਹੁੰਦੀ ਭਾਈ ਕਰਨੀ ਹੈ। ਤੇ ਬਾਅਦ ਵਿੱਚ ਮਤਲਬ ਸੇਵਾ ਕਰਨ ਦਾ ਕੋਈ ਲਾਭ ਨਹੀਂ ਹੁੰਦਾ ਪਿਆਰਿਓ। ਜੀਂਦਿਆਂ ਨੂੰ ਆਪਣੀ ਭਾਈ ਚੰਗਾ ਪ੍ਰਸ਼ਾਦ ਰੋਟੀ ਪਾਣੀ ਛਕਾਓ, ਇਹਨੂੰ ਕੱਪੜਾ ਦੇਵੋ, ਜੋ ਲੋੜਾਂ ਹੈਗੀਆਂ ਉਹਦੀਆਂ ਪੂਰੀਆਂ ਕਰੋ, ਤੇ ਮਗਰ ਦੇ ਮਤਲਬ ਕਰਨ ਦੀ ਲੋੜ ਨਹੀਂ ਹੁੰਦੀ ਹੈ, ਕਿਉਂਕਿ ਉਹ ਜੀਵਾਤਮਾ ਕਿਹੜਾ ਉੱਥੇ ਬੈਠੀ ਉਡੀਕਦੀ ਹੈ ਤੁਹਾਡੇ ਭਰੋਸੇ ਜਿਹੜੇ ਵੀ ਦੇਣੇ ਹੈਗੇ ਆ ਨਾ। ਉਹ ਜਦੋਂ ਬੰਦਾ ਇੱਕ ਕੰਪਨੀ ਛੱਡਦਾ, ਗਾਹਾਂ ਕੰਪਨੀ ਜੁਆਇਨ ਕਰਦਾ, ਜਿੱਦਾਂ ਦੀ ਵੀ ਹੈ, ਕੋਈ ਜ਼ਿੰਮੇਵਾਰੀ ਗਾਹਾਂ ਦੀ ਹੋ ਜਾਂਦੀ ਹੈ, ਸਾਡੀ ਕੋਈ ਜ਼ਿੰਮੇਵਾਰੀ ਨਹੀਂ ਹੈ। ਅਸੀਂ ਕਦੇ ਕਹਿੰਦੇ ਮੈਂ ਹੁਣ ਫਲਾਨਾ ਕਰਨਾ, ਮੈਂ ਉੱਚ ਵਰਕ ਕਰਨਾ, ਮੈਂ ਫਲਾਨਾ ਕਰਨਾ। ਤੁਸੀਂ ਠੀਕ ਹੈ, ਰੋਟੀ ਪਾਣੀ ਛਕਾਓ, ਦਾਨ ਪੁੰਨ ਕਰੋ ਜਿਹੜਾ ਕਰਨਾ ਹੈ, ਪਰ ਜੀਵਾਤਮਾ ਨੂੰ ਉਹਦਾ ਕੁਛ ਨਹੀਂ ਜਾਂਦਾ ਹੈ। ਉਹ ਮਤਲਬ ਅੱਗੇ ਉਹਦੀ ਜ਼ਿੰਮੇਵਾਰੀ ਗਾਹਾਂ ਪੈ ਜਾਣੀਆਂ ਹੈਗੀਆਂ, ਪਿਛਲੀਆਂ ਨਿਭ ਗਈਆਂ ਜਿਹੜੀਆਂ ਨਿਭ ਗਈਆਂ। ਉਹ ਇਹੋ ਜਿਹੇ ਕੰਮਾਂ 'ਚ ਜਿਹੜਾ ਬਹੁਤਾ ਖਿਆਲ ਨਹੀਂ ਕਰਨਾ, ਇਹ ਹੁਣ ਪਾਣੀ ਦੇਣਾ ਜੀ, ਇਹ ਰੋਟੀ ਦੇਣੀ ਜੀ, ਮਤਲਬ ਕਿਉਂਕਿ ਇਹ ਜੀਂਦੇ ਬੰਦੇ ਨੂੰ ਮਤਲਬ ਹੈ ਨਾ, ਜਦ ਸਾਡਾ ਆਹ ਸਰੀਰ ਹੈ, ਇਹਨੂੰ ਪਿਆਸ ਵੀ ਲੱਗਦੀ ਹੈ, ਭੁੱਖ ਵੀ ਲੱਗਦੀ ਹੈ। ਜਾਂ ਇਹ ਸਰੀਰ 'ਚ ਨਹੀਂ ਜੀਵ ਰਹਿਣਾ, ਇਹਨੂੰ ਨਾ ਪਿਆਸ ਹੈ ਨਾ ਭੁੱਖ ਹੈ, ਤੇ ਕੋਈ ਉਹ ਸਾਡੇ ਮਨ ਪਰਚਾਵੇ ਹੈ ਸਾਡੇ ਵਾਸਤੇ ਗੁਰੂ ਪਿਆਰਿਓ। ਇਸ ਕਰਕੇ ਮਤਲਬ ਇਹੋ ਜਿਹੇ ਵਹਿਮਾਂ ਭਰਮਾਂ 'ਚ ਮਤ ਪੈਣਾ ਹੈਗਾ ਵੀ ਆਹ ਕਰੋ, ਇਹ ਕਰੋ, ਇਹ ਕਰੋ, ਐਵੇਂ ਕਰਨ ਦੀ ਲੋੜ ਨਹੀਂ ਹੈ।
ਸੋ ਮਤਲਬ ਇਸ ਪਰਮੇਸ਼ਰ ਨੇ ਮਤਲਬ ਭੇਜਿਆ ਕਿ ਉਹ ਲੈ ਗਿਆ ਹੈ, ਉਹ ਆਪੇ ਐਡਜਸਟਮੈਂਟ ਜਿੱਦਾਂ ਦੀ ਉਹਨੂੰ ਕਰਨੀ ਹੈਗੀ ਹੈ। ਤੇ ਤੁਸੀਂ ਮਤਲਬ ਆਪਣਾ ਫਿਕਰ ਕਰੋ ਬਸ, ਆਪਣੇ ਮਤਲਬ ਪਰਮੇਸ਼ਰ ਨੂੰ ਯਾਦ ਰੱਖੋ, ਬਾਣੀ ਪੜ੍ਹਿਆ ਕਰੋ, ਬਾਣੀ ਸੁਣਿਆ ਕਰੋ, ਜੁੜੋ ਪਰਮਾਤਮਾ ਦੇ ਨਾਮ ਦੇ ਨਾਲ, ਤੁਹਾਡੇ ਮਨ ਨੂੰ ਧੀਰਜ ਆਪੇ ਆ ਜਾਣੀ ਹੈਗੀ ਆ। ਸੋ ਮਤਲਬ ਇੰਨਾ ਖਿਆਲ ਰੱਖਣਾ ਹੈਗਾ। ਇਹਦੇ ਨਾਲ ਭਾਈ ਸਭ ਰਿਸ਼ਤੇਦਾਰਾਂ ਦਾ, ਸਾਕ ਸੰਬੰਧੀਆਂ ਦਾ, ਭਾਈ ਸਾਰੇ ਭਾਈਚਾਰੇ ਦਾ, ਜਿੰਨੇ ਵੀ ਸੰਗਤਾਂ ਆਈਆਂ ਹੈ, ਸਭਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਤੁਸੀਂ ਇਹ ਦੁੱਖ ਦੀ ਘੜੀ ਵਿੱਚ ਇਹਨਾਂ ਜੀਵਾਂ ਨੂੰ ਭਾਈ ਅਸ਼ੀਰਵਾਦ ਦੇਣ ਵਾਸਤੇ ਵੀ ਔਰ ਜਿਹੜੀ ਜੀਵਾਤਮਾ ਗਈ ਉਹਦੀ ਸ਼ਰਧਾਂਜਲੀ ਦੇਣ ਵਾਸਤੇ ਤੁਸੀਂ ਇੱਥੇ ਆਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਮੇਰੇ ਵੱਲੋਂ ਵੀ ਭਾਈ ਪਰਿਵਾਰ ਵੱਲੋਂ ਬਹੁਤ ਧੰਨਵਾਦ ਹੈ।